ਵੀ ਇੱਕ ਪਿੰਡ ਵਿੱਚ 500 ਪਰਿਵਾਰ ਰਹਿੰਦਾ ਹੈ 700 ਪਰਿਵਾਰ ਰਹਿੰਦਾ ਹੈ 500 ਦੇ ਘਰੇ ਨੂੰ ਸੱਸ ਵੀ ਹੈਗੀ ਹੈ 500 ਦੇ ਘਰੇ ਨੂੰ ਵੀ ਹੈਗੀ ਹੈ ਸੱਸਾਂ ਨੂੰ ਮੈਨੂੰ ਇਹ ਦੱਸੋ ਵੀ ਕਿੰਨੇ ਪਰਸੈਂਟ ਘਰ ਜਿਹੜੇ ਆ ਜਿਨ੍ਹਾਂ ਚ ਨੂੰ ਸੱਸ ਦੀ ਲੜਾਈ ਹੁੰਦੀ ਹੈ ਪਰਸੈਂਟੇਜ ਦੱਸੋ ਮਤਲਬ 50% ਮੰਨਦੇ ਆ ਵੀ ਲੜਾਈ ਹੁੰਦੀ ਹੋਣੀ ਪੱਕਾ ਹੁੰਦੀ ਹੈ ਵੈਸੇ ਤੇ ਵੱਧ ਹੂ ਮੈਂ ਤੇ 80 ਹੂ ਔਰ ਚਲੋ 80 ਮੰਨੋ ਕਿੰਨੇ ਮੰਨੀਏ 50 ਮੰਨ ਲੈਂਦੇ ਜੇ 50 ਮੰਨ ਕੇ ਚੱਲੀਏ ਵੀ 50% ਘਰਾਂ ਦੇ ਵਿੱਚ ਸੱਸਾਂ ਦੀ ਤੇ ਨੂੰਹਾਂ ਦੀ ਲੜਾਈ ਹੁੰਦੀ ਹੈ ਘਰ ਮੈਂ ਕਿੰਨਾ ਦੱਸਿਆ 500 ਤੇ ਕਿੰਨੇ ਅੱਧ ਹੋ ਗਿਆ 250 ਘਰ ਦੇ ਵਿੱਚ ਸੱਸ ਦੀ ਵੀ ਲੜਾਈ ਹੈ ਤੇ ਨੂੰਹ ਦਾ ਝਗੜਾ ਚੱਲ ਰਿਹਾ ਅੱਛਾ ਹੁਣ ਸੱਸ ਦੇ ਘਰ ਵਾਲਾ ਬੰਦਾ ਜਿਹੜਾ ਸਹੁਰਾ ਉਹ ਵੀ ਦੁਖੀ ਹੈ ਤੇ ਨੂੰਹ ਦੇ ਘਰ ਵਾਲਾ ਮਤਲਬ ਪੁੱਤ ਹੈ ਜਿਹੜਾ ਉਹ ਵੀ ਦੁਖੀ ਹੈ 250 ਸਸ ਦੁਖੀ ਐ 250 ਨੂੰ ਦੁਖੀ ਐ 250 ਸੋਹਰਾ ਦੁਖੀ ਐ ਤੇ 250 ਹੀ ਪੁੱਤ ਦੁਖੀ ਐ ਮਤਲਬ ਹਜ਼ਾਰ ਬੰਦਾ ਤੇ ਐਈ ਦੁਖੀ ਦਰਿਆ ਮਿਲਦਾ ਇੱਕ ਪਿੰਡ ਚ ਤੇ ਐਨੇ ਦੁਖੀ ਨੇ ਜਿਹੜੇ ਗਾਂ ਨਿਆਣੇ ਨੇ ਬਾਕੀ ਜਿਹੜੇ ਬਾਕੀ ਦੇ ਜੀ ਉਹਨਾਂ ਦੇ ਮੂੰਹ ਕੰਨੀ ਵੇਖਦੇ ਨਹੀਂ ਲੜਦੇ ਹੀ ਰਹਿੰਦੇ ਨੇ ਜਰ ਤੁਸੀਂ ਸੁਖੀ ਕਰ ਲੋਗੇ ਉਹ ਪਿੰਡਾਂ ਨੂੰ ਤੁਸੀਂ ਉਹਨਾਂ ਦੇ ਉਹਨਾਂ ਦਾ ਐ ਸਿੱਧਾ ਕਹਿ ਰਹੇ ਆ ਉਹਨਾਂ ਦੇ ਪੁੱਤ ਕਲੇਸ਼ ਨੂੰ ਮਟਾਉਣ ਲਈ ਤੇ ਰੋਜ਼ ਪੰਚਾਇਤਾਂ ਬੈਠਦੀਆਂ ਨੇ ਕਹਿੰਦੇ ਉਹਦਾ ਝਗੜਾ ਖਤਮ ਕਰੋ ਕਹਿੰਦੇ ਉਹਦਾ ਕਰ ਵੀ ਤੁਹਾਨੂੰ ਕੀ ਲੱਗਦਾ ਕੋਈ ਹੁਣ ਇਹ ਜਿਹੜੇ ਵਿਚਾਲੇ ਨੇ பசੇ ਜੀ ਹੁੰਦੇ ਨੇ ਕਈ ਨਣਾਣਾ ਕਈ ਮੁੰਡੇ ਗਵਰ ਕੁਆਰੇ ਉਹ ਵਿਚਾਲੇ ਫਾਜ ਚੰਦਰੀ ਮੈਂ ਇੱਧਰ ਹੋਵਾਂ ਕਿ ਮੈਂ ਇੱਧਰ ਹੋਵਾਂ ਉਹ ਕਹਿੰਦਾ ਮੈਂ ਕਿੱਧਰ ਹੋਵਾਂ ਹੁਣ ਉਹ ਕਿੰਨੇ ਪਰੇਸ਼ਾਨ ਨੇ ਤੇ ਹਿਸਾਬ ਲਾਓ ਜਰਾ ਵੀ ਐਂਦੇ ਵੱਡੇ ਸਿਸਟਮ ਦੇ ਵਿੱਚ ਸਾਡੇ ਪੰਜਾਬ ਦੇ ਇੱਕ ਪਿੰਡ ਵਿੱਚ 50% ਲੋਕ ਐਵੇਂ ਦੁਖੀ ਨੇ ਤੇ 50% 250 ਨੂੰ ਦੁਖੀ ਬੈਠੀ 250 ਸੱਸ 250 ਸੋਹਰਾ 250 ਹੀ ਮੁੰਡਾ ਕਿਉਂਕਿ ਜੇ ਘਰ 'ਚ ਲੜਾਈ ਆ ਉਸ ਸੱਸ ਦੀ ਤੇ ਸੋਹਰਾ ਵੀ ਫਸ ਜਾਂਦਾ ਮੈਂ ਹੁਣ ਕਿੱਧਰ ਹੋਵਾਂ ਉਹਨੂੰ ਪਤਾ ਵੀ ਘਰ ਆਣੀ ਨਾ ਉੱਤੇ ਰਹਿਣਾ ਹੀ ਪੈਣਾ ਮੇਰੇ ਮੁੰਡਾ ਸੋਚਦਾ ਹੈ ਹੁਣ ਕਿੱਧਰ ਜਾਵਾਂ ਮਾਂ ਲੋ ਹੋਵਾਂਗੇ ਘਰ ਵਾਲਿਆਂ ਨੂੰ ਸਾਰਾ ਹੀ ਭਾਜੀ ਐਂਦਾ ਕਲੇਸ਼ ਤੇ ਸਾਡੇ ਕਹਿਣਗੇ ਇਹ ਜਿਹੜੇ ਗੂਰੇ ਨੇ ਵਿਆਹ ਕਰਾਣ ਸਾਰਾ ਡੱਡ ਲੈ ਕੇ ਜ਼ਿੰਦਗੀ ਹੈ ਵੀ ਤੁਹਾਡੀ ਬੜੀ ਜ਼ਿੰਦਗੀ ਹੈ ਤੇ ਤੁਸੀਂ ਤੇ ਰੋਜ਼ ਆ ਇਹਨੂੰ ਵਧੀਆ ਮੰਨਦਾ ਹੈਂ ਤੁ ਮੰਨ ਲਵਿਜੋ ਉਹ ਉਹ ਵਧੀਆ ਨਹੀਂ ਉਹਨਾਂ ਦੀਆਂ ਪੰਚਾਇਤਾਂ ਨਹੀਂ ਬੈਂਦੀਆਂ ਭਰਾਵੋ ਉਹ ਕੁੱਤਿਆ ਬਿਲਿਆ ਨਹੀਂ ਕਰਦੇ ਇੱਕ ਦੂਜੇ ਨੂੰ ਕੁੱਤੀਏ ਕੁੱਤੀਏ ਕਹਿ ਕੇ ਥੋੜਾ ਖੇੜਾ ਛੱਡ ਜਾਂਦੇ ਨੇ ਕਮੈਂਟ ਇਦਾਂ ਦੇ ਤੇ ਜਿਹੜੇ ਸਾਡੇ ਸਮਾਜ ਦੇ ਵਿਗਿਆਨੀ ਨੇ ਉਹ ਤੇ ਇਹਨਾਂ ਵਿਸ਼ਿਆਂ ਬਾਰੇ ਕਦੇ ਵੀ ਗੱਲ ਨਹੀਂ ਕਰਨਗੇ ਕਿ ਸਮਾਜ ਬਣਨਾ ਕਿੱਦਾਂ ਦਾ ਚਾਹੀਦਾ ਕੁਝ ਟੌਪਿਕ ਇਦਾਂ ਦੇ ਨੇ ਜਿੱਤੇ ਤੇ ਕਦੇ ਡਿਸਕਸ਼ਨ ਨਹੀਂ ਕਰਨਗੇ ਨਾ ਉਹਨਾਂ ਨੇ ਵਿਚਾਰ ਕੀਤੀ ਹੈ ਨਾ ਕਰਨੀ ਹੈ ਜਿਹੜੇ ਸਮਾਜਿਕ ਵਿਗਿਆਨੀ ਹੁੰਦੇ ਐ ਉਹ ਸਮਾਜ ਦਾ ਸੁਭਾਅ ਕੀ ਐ ਕਿੱਧਰ ਨੂੰ ਜਾ ਰਿਹਾ ਐ ਉਹਦੇ ਤੇ ਆਪਣਾ opinion ਦਿੰਦੇ ਐ ਫਿਰ ਸਮਾਜ ਨਵੇਂ ਤਰੀਕੇ ਸਿਰ ਬਰਦਾਸ਼ਤ ਸ਼ੁਰੂ ਕਰਦਾ ਮੈਂ ਫਿਰ ਅਰਜ਼ ਕਰਦਾ ਸੁਣੋ ਵੇਖੋ ਹੁਣ ਮੰਨ ਲਓ ਵੀ ਮੂੰਹ ਤੇ ਸੱਸ ਕਦੇ ਨਾ ਕਦੇ ਤੇ ਮੂੰਹ ਸੱਸ ਨੇ ਅੱਡ ਹੁਣੇ ਹੁੰਦਾ ਆ ਕੀ ਗੱਲ ਐ ਨਾ ਵੀ ਅੱਡ ਹੋਣਾ ਹੁਣ ਮੂੰਹ ਗਈ ਮੂੰਹ ਐਦਾਂ ਦੀ ਆਉਂਦੀ ਐ ਉਹ ਆ ਕੇ ਦੇਖ ਲਈ ਐ ਇਕ ਨਾ ਹਿਊਮਨ ਸਾਈਕੀ ਹੈ ਆਲਣਾ ਹਰ ਇੱਕ ਨੂੰ ਚਾਹੀਦਾ ਘਰ ਮੰਨ ਲੋ ਵੀ ਜਿਵੇਂ ਪੰਛੀ ਹੈ ਜਿਹੜੇ ਆਪਣਾ ਆਲਣਾ ਬਣਾਉਂਦੇ ਐ ਜਾਨਵਰ ਵੀ ਜਿਹੜੇ ਆਪਣੀ ਖੁੱਡ ਭਾਲਦੇ ਐ ਕਿਤੇ ਨਾ ਕਿਤੇ ਵੀ ਮੇਰਾ ਟਿਕਾਣਾ ਹੋਵੇ ਹਰ ਕੋਈ ਚਾਹੁੰਦਾ ਮੇਰੀ ਮੇਰਾ ਇੱਕ ਟਿਕਾਣਾ ਹੋਵੇ ਮੈਂ ਜਿੱਥੇ ਬੈਠਾਂ ਜਿੱਥੇ ਰਵਾਂ ਜਿੱਥੇ ਮੇਰੀ ਮਰਜ਼ੀ ਚੱਲੇ ਮੈਂ ਸਾਰੀ ਦੁਨੀਆ ਚ ਘੁੰਮਦਾ ਪਰ ਮੈਂ ਜਿੱਥੇ ਮਰਜੀ ਜਾਵਾਂ ਵੱਡੇ ਵੱਡੇ ਘਰਾਂ 'ਚ ਲੋਕ ਮੈਨੂੰ ਆਪਣਾ ਕਮਰੇ ਸਾਰੇ ਥਾਂ ਤੇ ਸਹੂਲਤ ਦਿੰਦੇ ਆ ਵੀ ਭਾਈ ਸਾਹਿਬ ਆਏ ਆ ਸਾਡੇ ਘਰੇ ਕੋਈ ਇਹਨਾਂ ਦੀ ਸੇਵਾ 'ਚ ਕਮੀ ਨਾ ਰਵੇ ਅਗਲਾ ਕਰਦਾ ਹੀ ਐ ਪਰ ਮੈਂ ਜਿੱਥੇ ਵੀ ਜਾਵਾਂ ਸਭ ਤੋਂ ਵੱਧ ਸ਼ਾਂਤੀ ਕਿੱਥੇ ਆ ਕੇ ਆਉਂਦੀ ਆ ਆਪਦੇ ਘਰੇ ਮੈਂ ਆਪਣੇ ਕਮਰੇ ਚਾਹੂੰਗਾ ਆਪਣੇ ਕਿਚਨ ਚਾਹੂੰਗਾ ਆਪਣੇ ਘਰ ਬੈਠੂ ਉਹ ਫਰਕ ਹੈ ਬੜਾ ਤੁਸੀਂ ਆਪਣੇ ਹਿਸਾਬ ਨਾਲ ਉੱਠਨੇ ਆ ਬਹਿਣਾ ਤੁਹਾਡਾ ਸਾਰਾ ਕੁਝ ਬੜਾ ਫਰਕ ਹੁੰਦਾ ਹੈ ਔਰਤੀ ਔਰਤਾ ਵੀ ਸੁਭਾਅ ਹੈ ਕਿ ਮੇਰਾ ਮੇਰਾ ਇੱਥੇ ਕਿਚਨ ਸਰੰਡਰ ਮੈਂ ਜੋ ਸੋਚਾਂ ਮੈਂ ਆਪਨੇ ਘਰ ਚ ਬਣਾ ਸਕਦਾ ਚ ਵੇਖੋ ਘਰ ਚ ਜੋ ਜੋ ਇੱਕ ਡਿਸਾਈਡ ਕਰਦਾ ਨਾ ਵੀ ਆ ਬਣੇਗਾ ਇਹਦਾ ਮਤਲਬ ਚੱਲਦੀ ਘਰ ਵਿੱਚ ਉਹਦੀ ਬਣਾਏਗਾ ਨਹੀਂ ਬਣੇਗਾ ਇੱਕ ਹੁੰਦਾ ਬਣਾਉਣ ਵਾਲਾ ਇੱਕ ਹੁੰਦਾ ਡਿਸਾਈਡ ਕਰਦਾ ਜਿਹੜਾ ਵੀ ਐ ਕਰਦਾ ਮਾਲਕ ਉਹ ਹੈ ਡਿਸਾਈਡ ਕਰਦਾ ਜਿਹੜਾ ਜਿਹੜੇ ਜਿਸ ਦੇ ਡਿਸੀਜਨ ਹੁੰਦੇ ਆ ਵੀ ਅੱਜ ਆ ਬਣਨਾ ਹੈ ਅੱਜ ਆ ਬਣਨਾ ਹੈ ਐ ਕਰਦਾ ਐ ਕਰਨਾ ਉਹ ਚੱਲਦੀ ਹੁਣ ਨੂੰ ਹੈ ਇੱਕ ਔਰਤ ਮੈਂ ਨੂੰ ਦੀ ਗੱਲ ਨਹੀਂ ਕਰਦਾ ਇੱਕ ਔਰਤ ਦੇ ਦਿਮਾਗ ਵਿੱਚ ਪਿਆ ਹੁੰਦਾ ਕਿ ਮੇਰਾ ਘਰ ਹੋਵੇ ਚਾਹੇ ਛੋਟਾ ਜਿਹਾ ਉਹਨਾਂ ਕੀ ਹੋਵੇ ਪਰ ਮੇਰਾ ਹੋਵੇ ਮੇਰੀ ਕਿਚਨ ਹੈ ਮੇਰਾ ਉੱਥੇ ਸਮਾਨ ਪਿਆ ਹੈ ਮੇਰਾ ਬੈਡਰੂਮ ਹੈ ਮੇਰੀ ਮਰਜ਼ੀ ਹੈ ਮੇਰਾ ਘਰ ਹੈ ਮਤਲਬ ਮੇਰਾ ਹੁਣ ਸੁਭਾਅ ਆ ਕੁਦਰਤੀ ਗੱਲ ਹੁਣ ਜਦੋਂ ਕਈ ਲੋਕ ਆ ਕੇ ਵੇਖਦੀਆਂ ਆ ਵੀ ਆਹ ਜਿਹੜੀ ਮੇਰੀ ਸੱਸ ਹੈ ਇਹ ਤੇ 45 ਸਾਲ ਦੀ ਹੈ ਚੱਲਦੀ ਵੀ ਇਹ ਘਰ ਚ ਇਹਦੀ ਤੇ ਮਤਲਬ ਮੇਰਾ ਇਹ ਬਣਿਆ ਵੀ ਜਦੋਂ ਤੱਕ ਇਹ 60 ਦੀ ਹੋਊ ਉਦੋਂ ਤੇ 25 ਸਾਲ ਲੱਗ ਜਾਣਗੇ ਵੀ ਜਦੋਂ ਉਹ ਬੁੱਢੀ ਹੋ ਗਈ ਤੇ ਚੰਗੀ ਭਲੀ ਅਜੇ ਇਹ ਘੋੜੇ ਵਰਗੀ ਫਿਰਦੀ ਵੀ ਇਹਦਾ ਮਤਲਬ 25 ਸਾਲ ਇਹਦੀ ਜੰਗੂ ਮੇਰਾ ਘਰ ਨਹੀਂ ਬਣਨਾ ਤੇ ਜਦੋਂ ਤੱਕ ਇਹ ਮਰੂ ਉਦੋਂ ਮੇਰੇ ਵਾਲੀ ਆਜੂ ਸਮਝ ਰਹੇ ਹੋ ਗੱਲ ਤੁਸੀਂ ਅੱਜ ਉਦੋਂ ਤੱਕ ਵੀ ਬੇ ਹੋ ਜਾਣਾ ਮਤਲਬ ਹੁਣ ਇੱਥੇ ਇੱਕ ਪੰਗਾ ਆ ਉਹ ਫਿਰ ਕੀ ਕਰਦੀਆਂ ਨੇ ਉਹ ਵੀ ਉਹ ਵੀ ਘਰ ਚਾਉਂਦੀਆਂ ਨੇ ਸੱਸ ਚਾਉਂਦੀ ਆ ਮੇਰੀ ਚੱਲੇ ਉਹ ਐਦਾਂ ਪ੍ਰੋਬਲਮ ਪੈਂਦੀ ਥਿਆ ਕੇ ਟ੍ਰਬਲ ਪੈ ਜਾਂਦਾ ਘਰ ਚ ਡਿਸਬਿਊਟ ਖੜਾ ਹੋ ਜਾਂਦਾ ਖਲਾਰਾ ਪੈਣਾ ਹੁਣ ਇੱਥੇ ਉਹ ਟਰਾਈ ਕਰਦੀ ਹੈ ਕਿ ਮੈਂ ਹੁਣ ਕੀ ਕਰਾਂ ਫਿਰ ਹੌਲ-ਹੌਲੀ ਇੱਕ ਦੂਜੇ ਨਾਲ ਲੜਾਈ ਚੱਲਦੀ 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 ਕਲੇਸ਼ ਪੈਂਦਾ ਫਿਰ ਪੰਚਾਇਤਾਂ ਸੱਦੀਆਂ ਜਾਂਦੀਆਂ ਫਿਰ ਮਾਫ ਕਰਨਾ ਇਦਾਂ ਦੇ ਕਮੈਂਟ ਵੀ ਹੁੰਦੇ ਨੇ ਵੀ ਇਹ ਮਾੜੇ ਕਰਦੀ ਐ ਉਹਦੇ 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 ਮਾਪਿਓ ਨੂੰ ਗਾਲ੍ਹਾਂ ਕੱਢੀਆਂ ਜਾਂਦੀਆਂ ਉਹ ਫਿਰ ਉਹਨੂੰ ਕੁੱਤੀਏ ਬਿੱਲੀਏ ਕਹਿੰਦੀ ਐ ਬਜ਼ੁਰਗ ਨੂੰ ਵੀ ਗਾਲ੍ਹਾਂ ਕੱਢੀਆਂ ਜਾਂਦੀਆਂ ਇੱਕ ਦੂਜੇ ਦੇ ਵਿੱਚ ਇੰਨਾ ਖਲਾਰਾ ਪਾ ਕੇ ਹੁਣ ਕੀ ਖਟਿਆ ਕਹਿੰਦੇ ਆ ਡਾਡੂ ਵੇ ਇੱਥੇ ਪਹੁੰਚਦੇ ਆ ਹੁਣ ਆ ਡਾਡੂ ਵੇ ਭਲਾ ਇਹ ਪਹਿਲਾਂ ਹੀ ਕੀਤਾ ਹੋਵੇ ਫੇਰ ਕਿਵੇਂ ਭਲਾ ਸੁਣੋ 1 ਮਿੰਟ ਲਈ ਸੁਣੋ ਮੰਨ ਲਓ ਤੁਸੀਂ ਕੋਠੀ ਪਾਣ ਲੱਗੇ ਆ ਵੈਸੇ ਤੇ ਕਈ ਬੰਦਿਆਂ ਦੀ ਗੁੰਜਾਇਸ਼ ਇਹ ਜੀ ਹੈ ਵੀ ਜਿਹੜੇ ਜਿਹੜੇ ਆਪਣੇ ਬੱਚਿਆਂ ਬਾਰੇ ਦੋ ਦੋ ਘਰ ਵਿਆਹ ਮੇਰੇ ਵੱਡੇ ਪੁੱਤ ਦਾ ਆ ਮੇਰੇ ਛੋਟੇ ਪੁੱਤ ਦਾ ਜੇ ਬੰਦਾ ਪਹਿਲਾਂ ਹੀ ਐ ਰੱਖੇ ਵੀ ਜਿੱਦ ਦੇ ਵਿਆਹ ਕਿ ਆਉਣਾ ਘਰ ਮੇਰੇ ਸਾਹਮਣੇ-ਸਾਹਮਣੇ ਦੋ ਘਰ ਹੈ ਆ ਮੇਰਾ ਉਹਨੂੰ ਪਹਿਲੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਨਾਲ ਲਾ ਜਾ ਕੇ ਇਹ ਕਿਹਾ ਜਾਵੇ ਪੁੱਤ ਆ ਘਰ ਤੇਰਾ ਚਾਹੇ ਵਿਗਾੜ ਚਾਹੇ ਸਵਾਰ ਜਦੋਂ ਬਾਜ ਮਾਰੋਗੇ ਅਸੀਂ ਆਮ ਆ ਆ ਘਰ ਤੇਰਾ ਤੇਰੀ ਕਿਚਨ ਹੈ ਤੇਰਾ ਘਰ ਹੈ ਤੇਰੇ ਕੱਪੜੇ ਲੀੜੇ ਤੂੰ ਰੋੜੋ ਗਵਾੜੋ ਧੋਵੋ ਨਾ ਧੋਵੋ ਸਫਾਈ ਰੱਖੋ ਨਾ ਰੱਖੋ ਆ ਸਾਡਾ ਸਾਨੂੰ ਜਦੋਂ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹਾਂ ਚਲੋ ਜੇ ਦੋ ਘਰ ਨਹੀਂ ਬਣਾਉਣ ਜੋਗੇ ਇੱਕ ਹੀ ਘਰ ਹੋਵੇ ਇੱਕ ਘਰ ਦੇ ਵਿੱਚ ਪਹਿਲਾਂ ਹੀ ਇਸ ਹਿਸਾਬ ਨਾਲ ਹੁਣ ਕਈ ਕੂਠੀਆਂ ਇਹ ਜਿਹੀਆਂ ਬਣਦੀਆਂ ਇੱਕ ਸਾਹਮਣੇ ਗੇਟ ਹੈ ਇੱਕ ਪਿੱਛੋਂ ਦੀ ਗੇਟ ਹੁੰਦਾ ਦੋ ਕਮਰੇ ਸਾਈਡ ਤੇ ਰੱਖ ਲਓ ਵਿੱਚ ਉਹਦੇ ਇਦਾਂ ਲੋਹੇ ਦਾ ਕੋਈ ਜਾਂ ਕੋਈ ਲੱਕੜ ਦਾ ਸ਼ਟਰ ਲਾ ਲਓ ਗੇਟ ਬੰਦ ਕਰ ਲਓ ਬੰਦ ਕਰੋਗੇ ਘਰ ਦੋ ਖੋਲ ਦਿਓਗੇ ਤੇ ਇੱਕ ਇੱਕ ਰਸੋਈ ਉੱਧਰ ਹੋਵੇ ਕਮਰਾ ਉੱਧਰ ਹੋਵੇ ਅਗਲਾ ਖਾਣ ਪਾਣ ਬੱਚੇ ਆਪਣੀ ਮਰਜ਼ੀ ਕਰਨ ਹੱਸਣ ਖੇਡਣ ਐਦਾ ਪਹਿਲੇ ਦਿਨ ਹੋ ਗਿਆ ਵੀ ਬੇਟਾ ਘਰ ਸਾਡਾ ਛੋਟਾ ਗਿਆ ਇੱਧਰ ਮੇਰਾ ਕਿਚਨ ਐ ਇੱਧਰ ਐ ਆ ਤੁਹਾਡਾ ਇੱਤੀਰਾ ਐ ਇਹਦੇ 'ਚ ਤੇਰੀ ਹੀ ਚੱਲੂ ਆਹ ਰਸੋਈ ਤੇਰੀ ਹੀ ਚੱਲੂ ਤੂੰ ਮਰਜ਼ੀ ਨਾਲ ਬਣਾ ਮਰਜ਼ੀ ਨਾਲ ਖਾ ਤੁਸੀਂ ਖਾਓ ਵਿਗਾੜੋ ਤੇ ਜਿੱਦੇ ਆਵਾਜ਼ ਮਾਰੋਗੇ ਤੁਹਾਡੇ ਕੋਲ ਆਵਾਂਗੇ ਨਹੀਂ ਤੇ ਅਸੀਂ ਇੱਧਰ ਆ ਤੁਸੀਂ ਇੱਧਰ ਆ ਤੇ ਕਿੰਨਾ ਚੰਗਾ ਹੋਵੇ ਪਿਆਰ ਇੰਨਾ ਪਵੇ ਵੀ ਆਟਾ ਢ ਬਣੇ ਹੀ ਨਾ 2 ਸਾਲਾਂ ਬਾਅਦ ਕਹਿਣਾ ਜਿਹੜੀ ਵਿਚਾਲੇ ਕੰਦ ਦੀ ਗੱਡੀ ਨੂੰ ਢਾਓ ਅਸੀਂ ਤੇ ਇੱਕ ਹੀ ਆ ਅੱਛਾ ਜੇ ਤੇ ਢਾ ਦੇਣਗੇ ਤੇ ਇੱਕ ਹੋ ਜਾਣਗੇ ਨਹੀਂ ਤੇ ਅੱਡ ਅੱਟ ਤੇ ਪਹਿਲੇ ਦਿਨ ਹੀ ਹੈਗੇ ਜੇ ਜੇ ਤੇ ਹਿੰਮਤ ਹੋਊ ਫਿਰ ਤੇ ਵਿਚਾਲੇ ਵਾਲੀ ਕੰਧ ਢਾ ਕੇ ਇੱਕ ਹੋ ਜੂ ਵੀ ਇਕੱਠੇ ਰਹਿ ਸਕਦੇ ਆ 2 ਸਾਲ ਰਹਿ ਕੇ ਵੇਖ ਲਿਆ ਇਹਦਾ ਮਤਲਬ ਹੈ ਇਕੱਠੇ ਹੀ ਰਹਿੰਦੇ ਆ ਨਾਂ ਦੇ ਹੀ ਘਰ ਦੋਆ ਰਹਿੰਦੇ ਤੇ ਇਕੱਠੇ ਹੀ ਆ ਕਹਿਣਗੇ ਢਾਓ ਕੰਧ ਵਿੱਚੋਂ ਇੱਕ ਹੋ ਨਹੀਂ ਤੇ ਅੱਡ ਅੱਟ ਤੇ ਫਿਰ ਹੈਗੇ ਸੀ ਕੁੱਤੇ ਆ ਬਿੱਲਿਆ ਤੇ ਨਾ ਹੋਇਆ ਜਿਹੜਾ ਦੁਨੀਆਂ ਨੇ ਜਲੂਸ ਵੇਖਿਆ ਉਹ ਤੇ ਨਾ ਹੋਇਆ ਕਟ ਤੋਂ ਕਟ 100 100 ਰਾਤ 100 ਮੁੰਡਾ ਤੇ ਸੁਖੀ ਹੋਇਆ ਜਿਹੜੇ ਵਿਚਾਰੇ ਵਾਲੇ ਉਹਨਾਂ ਦੇ ਕਲੇਸ਼ ਵਿੱਚ ਫਸੇ ਸੀ ਉਹ ਤੇ ਸੌਖੇ ਹੋਏ ਜਦੋਂ ਤੁਸੀਂ ਰਿਲੈਕਸ ਹੋ ਗਏ ਤਾਂ ਸਾਡਾ ਰਿਲੈਕਸ ਹੋਇਆ ਘਟ ਤੋਂ ਕਟ ਕਿੰਨਾ ਕਿੰਨੇ ਲੋਕ ਨੇ ਪਿੰਡ ਦੇ ਵਿੱਚ ਕਿੰਨੀਆਂ ਨੂੰਆਂ ਕਿੰਨੀਆਂ ਸੱਸਾਂ ਕਿੰਨੇ ਮੁੰਡੇ ਕਿੰਨੇ ਸੋਹਰੇ ਉਹ ਸਾਰੇ ਸੁਖੀ ਬਸਣਗੇ ਤੇ ਜਿਹੜਾ ਕੁੱਸ ਆਇਆ ਲੜਾਈਆਂ ਝਗੜੇ ਬਹੁਤੇ ਤੇ ਲੜ ਕੇ ਘਰੋਂ ਆਉਂਦੇ ਆ ਸਿਰ ਕਿਸੇ ਹੋਰ ਦਾ ਪਾੜ ਦਿੰਦੇ ਬਾਹਰ ਗੰਡਾਸੇ ਉਹ ਗੁੱਸਾ ਲੈਣਾ ਤੇ ਹੈ ਹੀ ਕਿਤੇ ਨਾ ਕਿਤੇ ਨਿਕਲੂ ਤੇ ਹੈ ਹੀ ਹੁਣ ਲੜੀ ਸੱਸ ਨਾਲ ਹੁਣ ਉਹਨੇ ਨਿਆਣੇ ਕੁੱਟ ਦੇਣੇ ਸੱਸ ਲੜ ਕੇ ਹੱਟੀ ਐ ਨੂੰ ਨਾਲ ਉਹਨੇ ਘਰ ਆਲਾ ਉਹ ਆਇਆ ਉਹ ਕਹਿੰਦਾ ਆ ਗਿਆ ਚੋਰ ਦਾੜੀਆਂ ਜਿਹੋ ਦੇ ਗਲ ਕੋ ਉਹ ਕਹਿੰਦਾ ਮੇਰੀ ਗਾੜੀ ਉੱਟੀ ਹੋਇਆ ਵੀ ਮੈਂ ਤੇ ਬਾਹਰੋਂ ਆਇਆ ਥੱਕ ਕੇ ਆਉਂਦੇ ਹੀ ਮੈਨੂੰ ਸਰੋਪਾ ਪੈ ਗਿਆ ਹੁਣ ਅਗਲਾ ਵੇਖਦਾ ਹੀ ਐ ਸਾਡੇ ਤੇ ਐਦਾਂ ਹੀ ਆਣਾ ਮਤਲਬ ਮਤਲਬ ਜਿਹੜਾ ਵੀ ਬੰਦਾ ਜਿਹੜਾ ਵੀ ਬੰਦਾ ਜਿਹੇ ਜਿਹੇ ਵੀ ਹੋਵੇ ਉਹ ਫਿਰ ਐਂ ਸੋਚੀ ਜਾਂਦਾ ਵੀ ਬਣ ਕੀ ਰਿਆ ਸੱਡੇ ਕਰੇ ਦੁਖੀ ਮਾਰਿਆ ਹੋਵੇ ਉਹ ਪੰਚਾਇਤਾਂ 'ਚ ਜਾਊ ਤਾਂ ਦੁਖੀ ਐ ਬਾਹਰ ਜਾ ਕੇ ਬੈਠੂ ਤਾਂ ਦੁਖੀ ਐ ਜੇ ਕਿਤੇ ਭੁੱਲ ਭੁਲੇਖੇ ਇੱਥੇ ਦਵਾਨ 'ਚ ਲਿਆਉ ਉਹ ਇੱਥੇ ਵੀ ਸੁੱਡਲ ਜਾ ਬਣ ਕੇ ਬੈਠਾ ਰਹਿੰਦਾ ਮੈਂ ਵੇਖਦਾ ਹੁੰਦਾ ਜਾਂ ਤੇ ਤਾਂ ਹੀ ਵੇਖੀ ਦੂਆ ਮੈਨੂੰ ਪਤਾ ਹੁੰਦਾ ਵੀ ਇਹ ਮਾਰਿਆ ਕਿਸੇ ਰੋਗ ਦਾ ਜਾਂ ਧਰਤੀ ਵਾਲੀ ਐ ਐਂ ਨਜ਼ਰਾਂ ਹੀ ਗੱਡੀ ਰੱਖੂ ਥੱਲੇ ਮੈਂ ਉਹ ਕੀ ਕਹਿ ਰਿਹਾ ਉਹ ਮਾੜੀ ਦੀ ਮੇਰੀ ਗੱਲ ਸੁਣਦਾ ਵੀ ਕਹਿ ਕੀ ਰੇ ਸੁਣ ਕੇ ਫਿਰ ਫਿਰ ਉਹਨੂੰ ਚੇਤਾ ਆ ਜਾਂਦਾ ਕਿ ਘਰੇ ਜਾਣਾ ਯਾਰ ਗਾਂ ਕਲੇਸ਼ ਪਿਆ ਐਡਾ ਵੱਡਾ ਜੱਭ ਛੜੇ ਰਹਿੰਦੇ ਆ ਅੱਛਾ ਇੱਕ ਸੁਣਾਉਂਦਾ ਹੁਣ ਜਿੰਨੀ ਆਪਾਂ ਗੱਲ ਕੀਤੀ ਐ ਹੁਣ ਜੇ ਆਪਾਂ ਇਹਨੂੰ ਕਿਵੇਂ ਨੂੰ ਲਾਗੂ ਕਰੀਏ ਆਪਾਂ ਇਹਨੂੰ ਲਾਗੂ ਕਰੀਏ ਜਿਹੜੇ ਨਵੇਂ ਗਾਂ ਵਿਆਹ ਕਰਨੇ ਨੇ ਬੱਚਿਆਂ ਦੇ ਵਾਸਤੇ ਤੁਸੀਂ ਕਿੰਨੀ ਇੱਜ਼ਤ ਕਰੂ ਉਹਨੂੰ ਸੱਸ ਦੀ ਵੀ ਮੇਰੀ ਰਸੋਈ ਉਹਨੇ ਮੇਰੇ ਆਂਦਿਆਂ ਨੂੰ ਪੁੱਤ ਤੇਰਾ ਪਤਾ ਹੁਣ ਸੋਚਣ ਕਿ ਕੀ ਲੈ ਲੋਕ ਕੀ ਕਹਿਣਗੇ ਆਉਂਦੀ ਹੀ ਅੱਜ ਹੋ ਗਈ ਹੋ ਗਈ ਅੱਜ ਕੋਈ ਨਹੀਂ ਸੇਵਾ ਕਰੀ ਲੈ ਦੁਨੀਆ ਪਿੰਡ ਸਾਡਾ ਕੀ ਕੋਈ ਸਾਰੇ ਲੋਕ ਕੀ ਕਹਿਣਗੇ ਨੂੰ ਸਾਡੇ ਘਰੇ ਸੇਵਾ ਕਰੇ ਇਦਾਂ ਕਰਿਆ ਐ ਕਰਿਓ ਭੈਣ ਮੇਰੀਏ ਬੇਬੇ ਪਹਿਲਾਂ ਹੀ ਤੂੰ ਤੇ ਹੱਥ ਪੈਰ ਤੇਰੇ ਚੱਲਦੇ ਆ ਕੰਮ ਕਰਦੀਆਂ 20 ਸਾਲ ਤੇ ਤੂੰ ਵੈਸੇ ਨੂੰ ਦੇ ਨਾਲ ਨੂੰ ਨੂੰ ਤੋਂ ਵੱਧ ਤੇ ਤੈਨੂੰ ਪਹਿਲਾਂ ਹੀ ਕੰਮ ਕਰਨਾ ਜਿਹੜੀਆਂ ਤਕੜੀਆਂ ਸੱਸਾਂ ਦੇ ਨਾਲ ਗੱਲਾਂ ਬਾਰੇ ਸੋਚੋ ਕਿੰਨੀਆਂ ਲੜਾਈਆਂ ਕਿੰਨੇ ਕਲੇਸ਼ ਕਿੰਨੇ ਕਮੈਂਟ ਨੇ ਨਾ ਜਿਹੜੇ ਉਹ ਤੁਸੀਂ ਅੱਡ ਅੱਡ ਹੋ ਜੋ ਚਾਹੇ ਇਕੱਠੇ ਰਹੋ ਜਿਹੜੇ ਇੱਕ ਦੂਜੇ ਤੇ ਕਮੈਂਟ ਕੱਸਦੇ ਐ ਉਹ ਡਿਲੀਟ ਥੋੜਾ ਹੋ ਜਾਣਾ ਹੈ ਅੱਜ ਕੱਲ ਅੱਜ ਕੱਲ ਤੇ ਨਾ WhatsApp ਤੇ ਸਟੇਟਸ ਵਾਲਾ ਪੜਦੇ ਆ ਵੀ ਮੇਰੀ ਨੂੰ ਨੇ ਸਟੇਟਸ ਕੀ ਲਾਇਆ ਇਹ ਸੱਚੀ ਹੈ ਉਹ ਉਹਨੇ ਕਿੰਨੇ ਵੀ ਫਿਰਗਾ ਉਹ ਉਹ ਅੱਗੇ ਕਿਹੜਾ ਘਟਾ ਹੈ ਉਹ ਦੇਖेंगे ਜੋ ਹੋਏਗਾ ਇਦਾਂ ਦੇ ਕੁਝ ਪੜ ਕੇ ਸ਼ਾਇਰ ਹੋ ਸ਼ਾਇਰੀ ਉਹ ਸੱਸ ਦਾ ਸਟੇਟਸ ਪੜਦੀ ਉਹਨੇ ਕੁਝ ਹੋਰ ਸ਼ਾਇਰਾਂ ਦੀ ਸ਼ਾਇਰੀ ਲਾਈ ਹੋਈ ਹੈ ਨੂੰ ਅੱਗੇ ਹੋਰ ਸ਼ਾਇਰਾਂ ਦੀ ਸ਼ਾਇਰੀ ਉਹ ਵੇਖ ਵੇਖ ਕੇ ਮੱਚੀ ਮੈਨੂੰ ਮਚਾਣ ਲਈ ਲਾਉਂਦੀ ਹੈ ਹੁਣ ਮੇਹਣੇ ਨੇ ਜਿਹੜੇ ਵਟਸਐਪਾਂ ਤੇ ਵੱਜਦੇ ਆ ਉਹ ਵਟਸਐਪ ਸਟੇਟਸ ਚੈੱਕ ਕਰਦੇ ਆ ਉਹਨੂੰ ਚੈੱਕ ਕਰਨੇ ਕਿ ਅੱਜ ਇਹਨੇ ਕੀ ਲਿਖਿਆ ਅੱਜ ਇਹਨੇ ਕੀ ਉੱਤੇ ਕਮੈਂਟ ਕੀਤਾ ਉਹ ਫਿਰ ਲੱਭ ਲੱਭ ਕੇ ਜਿਹਦੀ ਜਿਹਦੇ ਨਾਲ ਨਾਂ ਬਣਦੀ ਹੋਵੇ ਅਸੀਂ ਦੁਨੀਆ ਤੋਂ ਅੱਗੇ ਬੈਠੇ ਆ ਇਹ ਲੇ ਕੇ ਉੱਤੇ ਪਾ ਦਈਏ ਕੋਈ ਕੁਛ ਪਾਉ ਕੋਈ ਕੁਛ ਪਾਉ ਮਤਲਬ ਐਸੇ ਕਮੈਂਟ ਨੇ ਸਾਡੇ ਚ ਇਨਾਲ ਕੁਝ ਹੋ ਕੇ ਤੇ ਉਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਹੁਣ ਕਿੱਥੇ ਪਹੁੰਚੇ ਕੀ ਕੀਤਾ ਕਹਿੰਦੇ ਅੱਡ ਅੱਡ ਹੋ ਗਏ ਤੇ ਹੋਣਾ ਤਾਂ ਅੱਡ ਅੱਡ ਸੀ ਫਿਰ ਪਹਿਲੇ ਦਿਨ ਹੀ ਹੋ ਜਾਂਦਾ ਅੱਛਾ ਹੋ ਸਕਦਾ ਹੈ ਭਰਾਵੋ ਤੁਸੀਂ ਅੱਡ ਕਰੋ ਪਰ ਪਿਆਰ ਹੀ ਨਾ ਰਵੇ ਵੀ ਖਾਂਦੇ ਇਕੱਠੀ ਸੀ ਉਹਨੇ ਉਧਰ ਬਪਕਾ ਲਈ ਬਾਜ ਮਾਰ ਲਈ ਉਹਦੇ ਤੇ 2 ਸਾਲਾਂ ਬਾਅਦ ਕਹਿਣ ਨਾ ਜੀ ਨਾ ਚੁੱਲ੍ਹੇ ਦੋ ਨਹੀਂ ਕਰਨੇ ਹੁਣ ਇੱਕ ਕਰਾਂਗੇ ਫਿਰ ਪਿੰਡ ਦੇਖੂ ਆ ਬਣੇਗਾ ਆ ਇੱਕ ਹੋਇਆ ਦੋ ਤੋਂ ਇਹ ਇੱਕ ਹੋਇਆ ਅੱਛਾ ਜੇ ਨਾ ਇੱਕ ਹੋਏ ਇਹ ਡੱਟ ਤੇ ਫਿਰ ਹੈ ਗਈ ਹੈ ਪ੍ਰੋਬਲਮ ਆ ਡੱਟ ਤੇ ਹੈ ਹੀ ਘੜ ਤੋਂ ਘੜ ਪੰਚਾਇਤਾਂ ਚ ਜਲੂਸ ਤੇ ਨਹੀਂ ਨਿਕਲਿਆ ਲੋਕਾਂ ਨੇ ਤੇ ਨਹੀਂ ਦੇਖਿਆ ਦੁਨੀਆ ਨੇ ਤੇ ਨਹੀਂ ਦੇਖਿਆ ਸੇਵਾ ਕਰੂ ਉਹ ਜਿਹੜਾ ਕਰਨਾ ਚਾਹੁੰਦਾ ਹੈ ਕਰਨਾ ਚਾਹੁੰਦਾ ਹੈ ਭਰਾਵੋ ਜੇ ਤੁਹਾਨੂੰ ਲੱਗਦਾ ਹੈ ਨਾ ਕਿ ਸੇਵਾ ਕਰਵਾਈ ਜਾ ਸਕਦੀ ਹੈ ਇਹ ਵੱਡਾ ਭੁਲੇਖਾ ਹੈ ਕਿਸੇ ਨੂੰ ਚੰਗਾ ਬਣਾਇਆ ਜਾ ਸਕਦਾ ਹੈ ਨਹੀਂ ਬੜਿਆ ਜਾਂਦਾ ਹੈ ਕੋਸ਼ਿਸ਼ ਹੁੰਦੀ ਹੈ ਤੇ ਜਿਹੜੇ ਜਿਹੜੇ ਸਮਾਜ ਦੀ ਗੱਲ ਅਸੀਂ ਕਰਦੇ ਆ ਨਾ ਸਾਡਾ ਸਮਾਜ ਸਾਡਾ ਸਮਾਜ ਇਹਨਾਂ ਗੱਲਾਂ ਨੂੰ ਵਿਚਾਰਨ ਲਈ ਤਿਆਰ ਨਹੀਂ ਇਹ ਐਂਡ ਤੇ ਜਾ ਕੇ ਤਿਆਰ ਹੁੰਦੇ ਆ ਲੋੜ ਪਵੇ ਫਿਰ ਤਿਆਰ ਹੋ ਜਾਂਦੇ ਆ ਅੱਜ ਕੱਲ੍ਹ ਲਿਖਿਆ ਨਹੀਂ ਆਉਂਦਾ ਸਾਨੂੰ ਜੱਟ ਸਿੱਖ ਮੁੰਡਾ ਚਾਹੀਦਾ 5 ਫੁੱਟ 7 ਇੰਚ ਕੱਦ ਹੈ 4 ਕਿੱਲੇ ਜ਼ਮੀਨ ਹੈ ਲੜਕੀ ਨੇ ਹਾਈਲਾਈਟਸ ਕੀਤੀ ਹੋਵੇ ਹੋਰ ਸਾਡੀ ਕੋਈ ਡਿਮਾਂਡ ਨਹੀਂ ਉਹਨੂੰ ਉਹਨੂੰ ਪੁੱਛੇ ਵੀ ਕੁੜੀ 4 ਫੁੱਟ ਤੇ 5 ਇੰਚ ਦੀ ਹੈ ਕਹਿੰਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਰੋਟੀ ਸਬਜ਼ੀ ਨਹੀਂ ਆਉਂਦੀ ਕਹਿੰਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਕਿਉਂ ਕਿ ਕੈਨੇਡਾ ਤੇ ਆਉ ਹੁਣ ਕੰਪਰੋਮਾਈਜ਼ ਕਰ ਲਿਆ ਹੁਣ ਥੋੜੀ ਸਾਰਾ ਕੁਝ ਮੰਨਣ ਨੂੰ ਤਿਆਰ ਹੋ ਜਾਂਦੇ ਆਂ ਮਤਲਬ ਜਦੋਂ ਐ ਹੋਊਗਾ ਫਿਰ ਅਸੀਂ ਮੰਨਾਂਗੇ ਨਹੀਂ ਪ੍ਰਭੂ ਇਹ ਜਦੋਂ ਨਾ ਜਦੋਂ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਸਮਝਾਂਗੇ ਤੁਸੀਂ ਇਹਨਾਂ ਮਸਲਿਆਂ ਨੂੰ ਵਿਚਾਰੋਗੇ ਗੁਰਬਾਣੀ ਦੇ ਵਿੱਚ ਉਸ ਵੇਲੇ ਦੇ ਮਸਲੇ ਵਿਚਾਰੇ ਗਏ ਆ ਜਨੇਊ ਉਦੋਂ ਦਾ ਮਸਲਾ ਹੈ ਉਸ ਵੇਲੇ ਦੇ ਰਾਜੇ ਸ਼ੀ ਮਕਦਮ ਕੁੱਤੇ ਇਹ ਉਦੋਂ ਦਾ ਮਸਲਾ ਹੈ ਉਹਨਾਂ ਨੇ ਵਿਚਾਰੇ ਆ ਉਹਦਾ ਹੱਲ ਪੱਲੇ ਆ ਆਪਣੇ ਟਾਈਮ ਤੇ ਔਰਤ ਪੈਰ ਦੀ ਜੁੱਤੀ ਸੀ ਉਦੋਂ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਹੁਣ ਔਰਤ ਪੈਰ ਦੀ ਜੁੱਤੀ ਐ ਉਹਦੇ ਜੁੱਤੀ ਚੱਕੀ ਫਿਰਦੀ ਐ ਅੱਗੋਂ ਹੁਣ ਔਰਤ ਪੈਰ ਦੀ ਜੁੱਤੀ ਕਿੱਥੇ ਐ ਹੁਣ ਮਸਲਾ ਕੀ ਐ ਧਿਆਨ ਨਾਲ ਸੁਣੋ ਉਦੋਂ ਮਸਲੇ ਹੋਰ ਸਨ ਅੱਜ ਮਸਲੇ ਉਹਨਾਂ ਨੇ ਆਪਣੇ ਮਸਲੇ ਬੜੇ ਕਮਾਲ ਨਾਲ ਨਿਜਿੱਠੇ ਐ ਸਾਡੇ ਵੱਡਿਆਂ ਨੇ ਤੇ ਅਸੀਂ ਆਪਣੇ ਜਿਹੜੇ ਮਸਲੇ ਐ ਉਹ ਨਿਜਿੱਠੇ ਸਾਡੇ ਨਿੱਕੇ ਨਿੱਕੇ ਮਸਲੇ ਆ ਮਸਲੇ ਸਾਡੇ ਘਰ ਦੇ ਮਸਲੇ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਬਾਰੇ ਵੀ ਅਸੀਂ ਆ ਨਹੀਂ ਵੇਖਣਾ ਵੀ ਲੋਕੀ ਕੀ ਕਹਿਣਗੇ ਉਹ ਲੋਕੀ ਕੀ ਕਹਿਣਗੇ ਦੁਨੀਆ ਕੀ ਕਹੂਗੀ ਤੁਸੀਂ ਆਪਣੇ ਆਪਣੇ ਮਨ ਦੀ ਸ਼ਾਂਤੀ ਆਪਣੀ ਫੈਮਿਲੀ ਦੀ ਪੀਸ ਮਨ ਦੀ ਸ਼ਾਂਤੀ ਚਾਹੁੰਦੇ ਆ ਸ਼ਾਂਤ ਹੋਵੇ ਸਾਡਾ ਪਰਿਵਾਰ ਸੁਖੀ ਬਸੇ ਅਸੀਂ ਤੇ ਚਾਰ ਜੀਂਹਿਆ ਕਰਦੇ ਸਾਡਾ ਪਿਆਰ ਕਿਲੇ ਬਣਿਆ ਰਵੇ ਸਾਡੀ ਪ੍ਰੋਬਲਮ ਸਾਡੇ ਅਸੀਂ ਚਾਰ ਹੀ ਤੇ ਜੀਂਹਿਆ ਸਾਡੇ ਚ ਕਲੇਸ਼ ਨਾ ਪੈਦਾ ਸਾਡੇ 'ਚ ਲੜਾਈ ਨਾ ਹੋਵੇ ਇਹਨਾਂ ਚੀਜ਼ਾਂ ਦਾ ਹੱਲ ਮੇਰੇ ਘਰ 'ਚ ਕਿਵੇਂ ਹੋਵੇ ਲੋਕਾਂ ਦੇ ਘਰ ਇਹਦਾ ਕੁੱਤ ਕਲੇਸ਼ ਪੈਂਦਾ ਵੇਖਦੇ ਆ ਮੇਰੇ ਘਰ 'ਚ ਨਾ ਪੈਂਦਾ ਮੈਂ ਹੱਲ ਕਰਕੇ ਰੱਖਾਂ ਮੈਂ ਪਹਿਲਾਂ ਸੋਚਾਂ ਤੇ ਜਦੋਂ ਤੁਸੀਂ ਉਹਦਾ ਹੱਲ ਕਰਨਾ ਸ਼ੁਰੂ ਕਰੋਗੇ ਫਿਰ ਸਮਾਜ ਦੀਆਂ ਜਿਹੜੇ ਕਲੇਸ਼ ਹੈ ਲੜਾਈ ਹੈ ਉਹ ਖਤਮ ਹੋਏਗੀ ਜ਼ਿੰਦਗੀ ਜ਼ਿੰਦਗੀ ਲੱਗੇਗੀ ਪ੍ਰਭੂ ਕਲੇਸ਼ ਕਲੇਸ਼ੀ ਜਿਹੜਾ ਜੀਵਨ ਹੁੰਦਾ ਹੈ ਉਹ ਜ਼ਿੰਦਗੀ ਦਾ ਰਸ ਖਾ ਲੈਂਦਾ ਜਿਹੜੇ ਕਲੇਸ਼ ਨੇ ਨਾ ਇਹ ਜ਼ਿੰਦਗੀ ਦਾ ਸਵਾਦ ਨਹੀਂ ਲੈਣ ਦਿੰਦੇ ਜਿਹੜੇ ਜਿਹੜੇ ਮਸਲੇ ਆ ਸਾਡੇ ਮਸਲੇ ਉਹਨਾਂ ਦੇ ਮਸਲੇ ਉਹਨਾਂ ਨੇ ਵਿਚਾਰੇ ਸੀ ਸਾਡੇ ਮਸਲੇ ਅਸੀਂ ਵਿਚਾਰਾਂਗੇ ਤੇ ਬੜੇ ਵਧੀਆ ਤਰੀਕੇ ਨਾਲ ਮਸਲਾ ਕੀ ਹੈ ਉਹ ਮਸਲੇ ਤੇ ਵਿਚਾਰ ਨਹੀਂ ਕਰਦਾ ਨਾ ਉਹਨਾਂ ਜਦ ਤੁਸੀਂ ਜੋ ਮਰਜ਼ੀ ਵਿਚਾਰਦੇ ਰਹੋ ਢਾਂਚਾ ਨਹੀਂ ਬਦਲਣਾ ਉਹਨਾਂ ਦਾ ਸਿਸਟਮ ਨਹੀਂ ਬਦਲਦਾ ਅਸੀਂ ਆਪਣੇ ਮਸਲੇ ਵਿਚਾਰੀਏ ਹੁਣ ਸਾਡੀ ਪ੍ਰੋਬਲਮ ਹੈਗੀ ਹੈ ਇੱਕ ਘਾਟ ਘਾਟੀ ਹੈ ਅਗੇ ਆਉਂਦਾ ਗਿਆਨ ਦੀ ਸਮਝ ਦੀ ਘਾਟ ਹੈ ਨਵੇਂ ਤੁਹਾਨੂੰ ਨਵੇਂ ਤਰੀਕੇ ਨਾਲ ਸੋਚਣਾ ਪੈਣਾ ਹੈ ਸਮਝ ਦੀ ਗਿਆਨ ਦੀ ਕਮੀ ਹੈ ਘਾਟ ਹੈ ਤੇ ਜਿੰਨੀ ਛੇਤੀ ਇਹਨਾਂ ਮਸਲਿਆਂ ਬਾਰੇ ਸੋਚਾਂਗੇ ਵਿਚਾਰ ਕਰਾਂਗੇ ਓਨੇ ਅਸੀਂ ਸੌਖੇ ਹੋ ਰਾਂਗੇ ਓਨੇ ਸੌਖੇ ਹੋ ਰਾਂਗੇ ਉਨੀ ਜ਼ਿੰਦਗੀ ਜਿਹੜੀ ਹੈ ਸੁਆਦਲੀ ਬਣ ਜਾਏਗੀ ਅਨੰਤ ਹੋਣ ਲੱਗ ਜਾਏਗੀ ਜਿਹੜੇ-ਜਿਹੜੇ ਮਸਲਿਆਂ ਕਰਕੇ ਅਸੀਂ ਪਰੇਸ਼ਾਨ ਹੁੰਦੇ ਹਾਂ ਉਹਨਾਂ ਦਾ ਹੱਲ ਲੱਭੋ ਉਹਨਾਂ ਦਾ ਹੱਲ ਕੀ ਹੈ ਸੋਲੂਸ਼ਨ ਕੀ ਹੈ ਉਹਦਾ ਉਹ ਲੱਭਣਾ ਸ਼ੁਰੂ ਕਰੀਏ